ਮੋਗੇ ਦਾ ਨਿਰਮਲਜੀਤ ਠੱਗ ਹੈ ਜਿਹਨੇ ਮਾਈ ਵੀਜ਼ਾ ਰਾਈਟ ਨਾਮ ਦਾ ਇਮੀਗ੍ਰੇਸ਼ਨ ਦਫ਼ਤਰ ਬਣਾਇਆ ਹੋਇਆ ਹੈ। ਬਾਹਰ ਘਰ ਦੇਖੋ, ਤਸਵੀਰਾਂ ਘਰ ਦੀਆਂ ਦੇਖੋ, ਕਿੱਡਾ ਆਪ ਐਲੀਸ਼- ਆਲੀਸ਼ਾਨ ਕੋਠੀ ਪਾਈ ਹੋਈ ਹੈ ਲੋਕਾਂ ਨੂੰ ਲੁੱਟ-ਲੁੱਟ ਕੇ। ਤੇ ਆ ਦੇਖੋ ਜਿਹੜੇ ਗਰੀਬ ਪਰਿਵਾਰ ਨੇ, ਜਿਨ੍ਹਾਂ ਨੇ ਕਿਸੇ ਨੇ 20 ਲੱਖ ਦਿੱਤਾ, ਕਿਸੇ ਨੇ 15 ਲੱਖ ਦਿੱਤਾ, ਅਹ ਪੀੜਤ ਪਰਿਵਾਰ ਨੇ ਸਾਰੇ ਇਨਸਾਫ ਲੈਣ ਲਈ ਕੱਲ ਇਹਦੇ ਦਫ਼ਤਰ ਮੂਹਰੇ ਗਏ ਸੀ, ਅੱਜ ਘਰ ਦੇ ਮੂਹਰੇ ਘਰ ਨੂੰ ਜਿੰਦਾ ਲੱਗਿਆ।
ਬੇਟਾ ਤੇ ਮੇਰੀ ਨੂੰਹ ਦੀ ਫਾਈਲ ਲਾਈ ਸੀ, 5 ਲੱਖ ਰੁਪਇਆ ਮੈਥੋਂ ਲੈ ਗਏ, 5 ਲੱਖ ਰੁਪਇਆ ਉਹ ਦੂਜੇ ਪਰਿਵਾਰ ਤੋਂ ਲੈ ਗਏ, 10 ਲੱਖ ਰੁਪਇਆ ਹੱਥੋਂ ਲੈ ਕੇ ਠੱਗੀ ਮਾਰ ਕੇ। ਤੇ ਅਜੇ ਤੱਕ ਸਾਨੂੰ ਕੋਈ ਰਾਹ ਨਹੀਂ ਦਿੱਤਾ। ਜਦੋਂ ਅਸੀਂ ਦਫ਼ਤਰ ਆਉਣੇ ਆ, ਪਹਿਲਾਂ ਤਾਂ ਫੋਨ ਹੀ ਬੰਦ ਆ ਰਹੇ ਇਹਨਾਂ ਦੇ। ਕੱਲ੍ਹ ਹੁਣ ਫੋਨ ਬੰਦ ਆ ਰਹੇ ਆ, ਤੀਜੇ ਨੰਬਰ ਤੇ ਦਫ਼ਤਰ ਬੰਦ ਆ ਰਿਹਾ। ਹੁਣ ਕੋਠੀ 'ਚ ਆਏ ਆ, ਕੋਠੀ 'ਚ ਲੋਕ ਆ।
ਤੇ ਅਸੀਂ ਕੁੜੀ ਦਾ ਹੱਲ ਆਇਆ ਸੀਗਾ ਇਹਨਾਂ ਕੋਲੇ ਤੇ ਇਹ ਸਾਡੇ ਪੈਸੇ ਲੈ ਕੇ ਭੱਜ ਗਏ।
ਕਿੰਨੇ ਪੈਸੇ ਆ ਤੁਹਾਡੇ?
ਸਾਡੇ ਹੈਗੇ ਜੀ 20 ਲੱਖ। ਨਿਰਮਲਜੀਤ ਨੂੰ ਮਿਲੇ ਸੀਗੇ, ਉਹਨੇ ਹੈਰੀ ਤੇ ਕਹਿਤਾ ਵੀ ਹੈਰੀ ਕੋਲੇ ਆ ਪੈਸੇ, ਹੈਰੀ ਮੀਨੂ ਮੈਡਮ ਦਾ ਨਾਂ ਲੈਂਦਾ। ਇਦਾਂ ਕਰਕੇ ਸਾਰਿਆਂ ਨੇ ਉਲਝਾ ਪਾਇਆ ਹੋਇਆ, ਕੋਈ ਸਿੱਧਾ ਰਾਹ ਨਹੀਂ ਦੱਸਦਾ ਪਿਆ।
ਅੱਜ ਨਿਰਮਲ ਜੀ ਜਿਹੜਾ ਠੱਗ ਸੀ, ਸਾਰੀ ਕਾਰਵਾਈ ਇਹਦੀ, ਕਿਉਂਕਿ ਮਾਲਕ ਮਾਈ ਵੀਜ਼ਾ ਰੇਟ ਦਾ ਇਹ ਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ Punjab Prime Tv ਵੇਖ ਰਹੇ ਹੋ। ਕੱਲ ਵੀ ਤੁਹਾਨੂੰ ਇੱਕ ਸਟੋਰੀ ਦਿਖਾਈ ਸੀ ਜਿਹੜਾ ਮੋਗੇ ਦਾ ਨਿਰਮਲਜੀਤ ਠੱਗ ਹੈ ਜਿਹਨੇ ਮਾਈ ਵੀਜ਼ਾ ਰਾਈਟ ਨਾਮ ਦਾ ਇਮੀਗ੍ਰੇਸ਼ਨ ਦਫ਼ਤਰ ਬਣਾਇਆ ਹੋਇਆ ਕੱਲ ਤੁਹਾਨੂੰ ਉਹਦਾ ਦਫ਼ਤਰ ਬਣ- ਦਿਖਾਇਆ ਸੀ, ਅੱਜ ਘਰ ਦੇ ਬਾਹਰ ਆ। ਘਰ ਦੇਖੋ, ਤਸਵੀਰਾਂ ਘਰ ਦੀਆਂ ਦੇਖੋ, ਕਿੱਡਾ ਆਪ ਐਲੀਸ਼- ਆਲੀਸ਼ਾਨ ਕੋਠੀ ਪਾਈ ਹੋਈ ਹੈ ਲੋਕਾਂ ਨੂੰ ਲੁੱਟ-ਲੁੱਟ ਕੇ। ਤੇ ਆ ਦੇਖੋ ਜਿਹੜੇ ਗਰੀਬ ਪਰਿਵਾਰ ਨੇ, ਜਿਨ੍ਹਾਂ ਨੇ ਕਿਸੇ ਨੇ 20 ਲੱਖ ਦਿੱਤਾ, ਕਿਸੇ ਨੇ 15 ਲੱਖ ਦਿੱਤਾ, ਅਹ ਪੀੜਤ ਪਰਿਵਾਰ ਨੇ ਸਾਰੇ ਇਨਸਾਫ ਲੈਣ ਲਈ ਕੱਲ ਇਹਦੇ ਦਫ਼ਤਰ ਮੂਹਰੇ ਗਏ ਸੀ, ਅੱਜ ਘਰ ਦੇ ਮੂਹਰੇ ਘਰ ਨੂੰ ਜਿੰਦਾ ਲੱਗਿਆ। ਤੇ ਤੁਸੀਂ ਕੋਠੀ ਖੁਦ ਦੇਖ ਸਕਦੇ ਹੋ ਕਿਵੇਂ ਲੋਕਾਂ ਨੂੰ ਲੁੱਟ-ਲੁੱਟ ਕੇ ਇਸ ਠੱਗ ਵਿਅਕਤੀ ਨੇ ਆਪਣੀ ਆਲੀਸ਼ਾਨ ਕੋਠੀ ਪਾਈ ਹੈ, ਕੁੜੀ ਵਿਦੇਸ਼ ਭੇਜੀ ਹੋਈ ਹੈ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਭਗਵਾਨ ਸਿੰਘ ਹੈ ਜੀ।
ਅਹ ਕਿੱਥੇ ਦੇ ਰਹਿਣ ਵਾਲੇ ਹੋ?
ਅਹ ਖੋਟੇ ਪਿੰਡ ਜੀ।
ਕੋਟੇ ਪਿੰਡ ਦੇ ਰਹਿਣ ਵਾਲੇ ਹੋ। ਕਿ- ਕਿੰਨੇ ਪੈਸੇ ਦਿੱਤੇ ਹੋਏ ਨੇ, ਕਿਹਦੇ ਪੈਸੇ ਦਿੱਤੇ ਸੀਗੇ?
ਪੈਸੇ ਦਿੱਤੇ ਸੀ ਬੇਟੇ ਦੇ ਜੀ।
ਹਾਂਜੀ।
ਬੇਟਾ ਤੇ ਮੇਰੀ ਨੂੰਹ ਦੀ ਫਾਈਲ ਲਾਈ ਸੀ, 5 ਲੱਖ ਰੁਪਇਆ ਮੈਥੋਂ ਲੈ ਗਏ, 5 ਲੱਖ ਰੁਪਇਆ ਉਹ ਦੂਜੇ ਪਰਿਵਾਰ ਤੋਂ ਲੈ ਗਏ, 10 ਲੱਖ ਰੁਪਇਆ ਹੱਥੋਂ ਲੈ ਕੇ ਠੱਗੀ ਮਾਰ ਕੇ। ਕਹਿੰਦੇ ਸੀ ਵੀ ਆਫਰ ਲੈਟਰ ਹੀ ਨਹੀਂ ਆਇਆ ਗਾ ਇਹਨਾਂ ਨੂੰ, ਦੋ ਅ, ਢਾਈ ਮਹੀਨੇ ਹੋ ਗਏ ਇਸ ਗੱਲ ਨੂੰ। ਆਫਰ ਲੈਟਰ ਕੱਲ ਨੂੰ ਆਉਂਦੀ ਹੈ, ਪਰਸੋਂ ਆਉਂਦੀ ਹੈ, ਤੇ ਅਜੇ ਤੱਕ ਸਾਨੂੰ ਕੋਈ ਰਾਹ ਨਹੀਂ ਦਿੱਤਾ। ਜਦੋਂ ਅਸੀਂ ਦਫ਼ਤਰ ਆਉਣੇ ਆ, ਪਹਿਲਾਂ ਤਾਂ ਫੋਨ ਹੀ ਬੰਦ ਆ ਰਹੇ ਇਹਨਾਂ ਦੇ। ਦੂਜੀ ਗੱਲ, ਹੁਣ ਫੋਨ ਬੰਦ ਆ ਰਹੇ ਆ, ਤੀਜੇ ਨੰਬਰ ਤੇ ਦਫ਼ਤਰ ਬੰਦ ਆ ਰਹੇ। ਹੁਣ ਕੋਠੀ 'ਚ ਆਏ ਆ, ਕੋਠੀ 'ਚ ਲੋਕ ਆ ਜੀ।
ਅਹ ਹੁਣ ਤੁਸੀਂ ਕੋਈ ਥਾਣੇ ਦਰਖਾਸਤ ਦਿੱਤੀ ਕਿਸੇ ਨੂੰ ਕੋਈ?
ਆਹ ਦਿੱਤੀ ਨਹੀਂ ਜੀ ਅਜੇ, ਹੁਣ ਅਸੀਂ ਆਏ ਹਾਂ ਇੱਥੇ, ਹੁਣ ਕਾਰਵਾਈ ਕਰਨੀ ਹੈ। ਹਾਂਜੀ, ਉਹਦੇ ਬਾਰੇ।
ਇਹ ਕੁਝ ਹੋਰ ਪਰਿਵਾਰ ਵੀ ਸਾਡੇ ਨਾਲ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਕੀ ਨਾਮ ਹੈ ਜੀ ਤੁਹਾਡਾ, ਤੁਸੀਂ ਕਿੱਥੋਂ ਤੋਂ?
ਬਲਜੀਤ ਕੌਰ ਆ ਜੀ ਨਾਮ, ਮੈਂ ਰੈਕੋਰਡ ਤੋਂ ਆ।
ਅਹ ਕੀ ਕੰਮ ਕਰਦੇ ਹੋ ਤੁਸੀਂ?
ਮੈਂ ਘਰਾਂ 'ਚ ਕੰਮ ਕਰਦੀ ਹਾਂ ਜੀ, ਮੇਰੇ ਹਸਬੰਡ ਬਿਮਾਰ ਰਹਿੰਦੇ ਆ ਤੇ ਅਸੀਂ ਕੁੜੀ ਦਾ ਹੱਲ ਆਇਆ ਸੀਗਾ ਇਹਨਾਂ ਕੋਲੇ ਤੇ ਇਹ ਸਾਡੇ ਪੈਸੇ ਲੈ ਕੇ ਭੱਜ ਗਏ।
ਅਹ ਕਿੰਨੇ ਪੈਸੇ ਆ ਤੁਹਾਡੇ?
ਸਾਡੇ ਹੈਗੇ ਜੀ 20 ਲੱਖ।
ਅਹ ਤੁਸੀਂ ਦਰਖਾਸਤ ਦਿੱਤੀ ਕੋਈ? ਕੀ ਕਹਿੰਦਾ ਜਦੋਂ ਮਿਲੇ ਸੀ ਨਿਰਮਲਜੀਤ ਨੂੰ ਮਿਲੇ, ਕੀ ਕਹਿੰਦਾ?
ਨਿਰਮਲਜੀਤ ਨੂੰ ਮਿਲੇ ਸੀਗੇ, ਉਹਨੇ ਹੈਰੀ ਤੇ ਕਹਿਤਾ ਵੀ ਹੈਰੀ ਕੋਲੇ ਆ ਪੈਸੇ, ਹੈਰੀ ਮੀਨੂ ਮੈਡਮ ਦਾ ਨਾਂ ਲੈਂਦਾ। ਇਦਾਂ ਕਰਕੇ ਸਾਰਿਆਂ ਨੇ ਉਲਝਾ ਪਾਇਆ ਹੋਇਆ, ਕੋਈ ਸਿੱਧਾ ਰਾਹ ਨਹੀਂ ਦੱਸਦਾ ਪਿਆ।
ਤੁਸੀਂ ਹੈਰਾਨੀ ਅ, ਜਨਕ ਗੱਲ ਇਹ ਹੈ, ਜਿਹੜੀ ਲੜਕੀ ਦਾ ਜ਼ਿਕਰ ਕਰਦਾ ਉਹਦਾ ਬ੍ਰਦਰ ਵੀ ਸਾਡੇ ਨਾਲ ਹੈ। ਉਹ ਲੜਕੀ ਨੂੰ ਵਿਦੇਸ਼ ਭੇਜਿਆ ਸੀ, ਘਰਦਿਆਂ ਨੂੰ ਪਤਾ ਵੀ ਨਹੀਂ, ਪਰਿਵਾਰ ਨੂੰ। 2.5 ਸਾਲ ਆਪਣੇ ਦਫ਼ਤਰ ਦੇ ਵਿੱਚ ਹੀ ਰੱਖੀ ਹੈ। ਕੁਝ ਹੋਰ ਹੈ, ਭਰਾ ਨਾਲ ਪਹਿਲਾਂ ਗੱਲ ਕਰਦੇ ਆ। ਕੀ ਨਾਮ ਹੈ ਵੀਰ ਤੁਹਾਡਾ?
ਮੇਰਾ ਨਾਮ ਗੁਰਜੈਜ਼ ਸਿੰਘ ਹੈ ਜੀ।
ਅੱਛਾ, ਤੁਹਾਡੀ ਮ- ਜਿਹੜੀ ਸਿਸਟਰ ਸੀਗੀ ਉਹ ਕਦੋਂ ਇਹਨਾਂ ਨੇ ਆਪਣੇ ਦਫ਼ਤਰ ਰੱਖੀ, ਤੁਸੀਂ ਵਿਦੇਸ਼ ਭੇਜੀ, ਕੀ ਹੋਇਆ ਸੀ?
ਅਸੀਂ ਉਹਨੂੰ ਜੌਬ ਤੇ ਲਾਇਆ ਸੀ ਇੱਥੇ 2020 ਚ, ਤੇ ਉਸ ਤੋਂ ਬਾਅਦ ਉਹਦਾ ਵੀਜ਼ਾ ਆ ਗਿਆ ਯੂਰਪ ਕੰਟਰੀ ਦਾ, ਠੀਕ ਆ, ਉਹ ਚਲੇ ਗਈ ਬਾਹਰ। ਸਾਨੂੰ ਨਹੀਂ ਪਤਾ ਇਹਨਾਂ ਨੇ ਆਪਸ ਚ ਮਿਲ ਕੇ ਕਿਹੜੇ ਹਿਸਾਬ ਨਾਲ ਉਹਦੇ ਨਾਲ ਜੁਗਤ ਬਣਾ ਕੇ ਵੀ ਪੈਸੇ ਲੋਕਾਂ ਨਾਲ ਠੱਗਣ ਦੀ ਬਣਾ ਲਈ ਆ। ਸਾਨੂੰ ਉਹਦੇ ਬਾਰੇ ਕੋਈ ਸੂਹ ਨਹੀਂ ਲੱਗੀ ਉਸ ਤੋਂ ਬਾਅਦ।
ਤੇ ਉਹ ਤੁਹਾਨੂੰ ਪਤਾ ਤੁਹਾਡੀ ਲੜਕੀ ਦਾ ਨਾਮ ਮੀਨੂ ਰੱਖ ਲਿਆ ਇਹਨਾਂ ਨੇ, ਕੀ ਨਾਮ ਕੀ ਸੀ?
ਸਾਨੂੰ ਉਸ ਦਿਨ, ਉਹਦਾ ਨਾਮ ਸੁਖਜੀਤ ਕੌਰ ਹੈ, ਸਾਨੂੰ ਉਸ ਦਿਨ ਪਤਾ ਲੱਗਾ ਜਦੋਂ ਤੁਸੀਂ ਘਰੇ ਆ ਕੇ ਦੱਸਿਆ ਵੀ ਉਹਦਾ ਨਾਂ ਤਾਂ ਮੀਨੂ, ਸਾਨੂੰ ਉਸ ਦਿਨ ਨਾ- ਨਾਮ ਦਾ ਪਤਾ ਲੱਗਿਆ।
ਹੁਣ ਕੀ ਮੰਗ ਕਰਦੇ ਹੋ?
ਅਸੀਂ ਮੰਗ ਇਹੀ ਕਰਦੇ ਵੀ ਜਿਨ੍ਹਾਂ ਨੇ ਇਦਾਂ ਕੀਤਾ, ਅੱਜ ਨਿਰਮਲ ਜੀ ਜਿਹੜਾ ਠੱਗ ਸੀ, ਸਾਰੀ ਕਾਰਵਾਈ ਇਹਦੀ, ਕਿਉਂਕਿ ਮਾਲਕ ਮਾਈ ਵੀਜ਼ਾ ਰੇਟ ਦਾ ਇਹ ਆ, ਇਹ ਇਹਦੇ ਤੇ ਕਾਰਵਾਈ ਬਣਨੀ ਚਾਹੀਦੀ ਹੈ। ਇਹ ਇਹ ਸਾਰਾ ਗੁਨਾਹਗਾਰ ਆ।
ਇਹ ਤੁਹਾਨੂੰ ਘਰ ਦਿਖਾਇਆ ਮਾਈ ਵੀਜ਼ਾ ਰੇਟ ਦਾ ਤਾਂ ਹੋਰ ਕੀ ਨਾਮ ਹੈ ਜੀ ਤੁਹਾਡਾ ਅਹ ਕੀ ਕੀ ਕਹਿ-
ਹਾਂਜੀ ਰਾਜਵੀਰ ਸਿੰਘ। ਵੀਰ ਜੀ, ਮੈਂ ਇਹ ਕਹਿਣਾ ਹੈਗਾ ਕਿਹੜਾ ਇਹ ਨਿਰਮਲਜੀਤ ਸਿੰਘ ਆ, ਇਹਦਾ ਥੱਲੇ ਬੰਦਾ ਆਪਦਾ ਹੀ ਬਿਠਾਇਆ ਵਾ ਸੀਗਾ ਵੀ ਤੁਸੀਂ ਪੈਸੇ ਇਕੱਠੇ ਕਰੀ ਚੱਲ। ਇਹ ਉਦੋਂ ਜ਼ਿੰਮੇਵਾਰੀਆਂ ਲੈਂਦਾ ਸੀ ਹਰੇਕ ਦੀਆਂ, ਹਰੇਕ ਬੰਦੇ ਦੀਆਂ ਜ਼ਿੰਮੇਵਾਰੀਆਂ ਲੈਂਦੇ ਸੀ। ਮੈਂ ਵੀ ਕਿ ਮੈਂ ਜ਼ਿੰਮੇਵਾਰ ਆ, ਇਹਨੂੰ ਪੈਸੇ ਦਿਓ। ਇਹ ਆਪਦੇ ਕੋਲੇ ਇੱਕ ਸਿਮ ਰੱਖ ਲੈਂਦਾ ਸੀ ਤੇ ਕੁੜੀ ਵਾਲਿਆਂ ਤੋਂ ਚੈੱਕ ਲੈ ਲੈਂਦਾ ਸੀ। ਇਹ ਕਹਿੰਦਾ ਹੁੰਦਾ ਸੀ ਮੈਂ ਅ, ਸਿੱਧਾ ਪੈਸੇ ਉਹਦੇ ਉਹਦੇ ਕਟ ਕਟਵਾ- ਕਢਵਾਊਂਗਾ। ਉਸ ਤੋਂ ਬਾਅਦ ਇਹ ਨਿਰਮਲਜੀਤ ਸਿੰਘ ਉਹਨੂੰ ਕਹਿੰਦਾ ਵੀ ਤੂੰ ਭੱਜ ਆ ਹੁਣ, ਆਪਣੇ ਕੋਲੇ ਬਹੁਤ ਪੈਸਾ ਹੋ ਗਿਆ। ਇਹ ਨਿਰਮਲਜੀਤ ਨੇ ਆਪ ਭਜਾਤਾ ਤੇ ਆਪ ਨਿਰਮਲਜੀਤ ਉੱਥੇ ਹੀ ਬੈਠਾ। ਹੁਣ ਨਿਰਮਲਜੀਤ ਸੱ- ਸੱਚਾ ਬਣਦਾ ਵੀ ਮੇਰੇ ਥੱਲੋਂ ਬੰਦਾ ਭੱਜ ਗਿਆ।